ਹੈਲੋ ਦੋਸਤੋ, ਤੁਹਾਡਾ ਸਾਰਿਆਂ ਦਾ ਸਾਡੇ ਇਸ ਚੈਨਲ General knowledge Villa ਉੱਪਰ ਬਹੁਤ ਸਵਾਗਤ ਹੈ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਪੰਜਾਬ ਦੇ ਇੱਕ ਜ਼ਿਲ੍ਹਾ ਕੋਰਟ ਦੇ ਵਿੱਚ ਜਿਹੜੀਆਂ ਭਰਤੀਆਂ ਆਈਆਂ ਹਨ ਇਸ ਬਾਰੇ, ਤੇ ਭਰਤੀਆਂ ਕੀ ਨੇ ਤੇ ਕੀ ਸਾਰੀ ਪ੍ਰੋਸੈਸ ਰਹਿਣ ਵਾਲੀ ਹੈ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦਵਾਂਗੇ। ਪਰ ਇਸ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਬੈਲ ਆਈਕਨ ਦਬੋ, ਤਾਂ ਕਿ ਆਉਣ ਵਾਲੀ ਹਰ ਇੱਕ ਛੋਟੀ ਵੱਡੀ ਜੌਬ ਬਾਰੇ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਤੇ ਟਾਈਮ ਟੂ ਟਾਈਮ ਮਿਲ ਸਕੇ। ਤਾਂ ਦੋਸਤੋ, ਇਹ ਜਿਹੜੀਆਂ ਭਰਤੀਆਂ ਨੇ ਜੀ, ਡਿਸਟ੍ਰਿਕਟ ਐਂਡ ਸੈਸ਼ਨ ਜੱਜ ਅੰਮ੍ਰਿਤਸਰ ਵੱਲੋਂ ਕੱਢੀਆਂ ਗਈਆਂ ਨੇ ਜੀ। ਤਾਂ ਦੋਸਤੋ, ਸਟੈਨੋਗ੍ਰਾਫਰ 3 ਦੀਆਂ ਜਿਹੜੀਆਂ ਐਡਹੌਕ ਬੇਸਿਸ ਤੇ ਜਿਹੜੀਆਂ ਪੋਸਟਾਂ ਕੱਢੀਆਂ ਗਈਆਂ ਨੇ ਦੋਸਤੋ, 38 ਟੋਟਲ ਜਿਹੜੀਆਂ ਪੋਸਟਾਂ ਕੱਢੀਆਂ ਗਈਆਂ ਨੇ। ਇਹਨਾਂ ਦੇ ਵਾਸਤੇ ਤੁਸੀਂ 14/5/2025 ਤੱਕ ਐਪਲੀਕੇਸ਼ਨ ਫਾਰਮਸ ਆਪਣੇ ਸਬਮਿਟ ਕਰਵਾ ਸਕਦੇ ਹੋ। ਤੇ ਦੋਸਤੋ, ਇਹ ਜਿਹੜਾ ਇਹਨਾਂ ਦਾ ਵੇਰਵਾ ਇਸ ਤਰ੍ਹਾਂ ਹੈ ਕਿ ਇਹ ਟੋਟਲ 38 ਪੋਸਟਾਂ ਨੇ। ਤੁਸੀਂ ਆਪਣੀ ਸਕਰੀਨ ਉੱਪਰ ਦੇਖ ਸਕਦੇ ਹੋ। ਇਹਨਾਂ ਦਾ ਜਿਹੜਾ ਕੈਟਾਗਰੀ ਵਾਈਜ਼ਡ ਵੇਰਵਾ ਆਪਣੀ ਸਕਰੀਨ ਉੱਪਰ ਦੇਖ ਸਕਦੇ ਹੋ ਤੁਸੀਂ। ਤੇ ਇਸ ਦੇ ਲਈ 29,200 ਰੁਪਏ ਤਨਖਾਹ ਰਹਿਣ ਵਾਲੀ ਹੈ ਤੇ ਮਿਨੀਮਮ ਕੁਆਲੀਫਿਕੇਸ਼ਨ ਇਹਨਾਂ ਨੇ ਬੀਏ, ਬੀਐਸਸੀ ਜਾਂ ਇਸ ਦੇ ਬਰਾਬਰ ਕੋਈ ਜਿਹੜੀ ਕੁਆਲੀਫਿਕੇਸ਼ਨ ਮੰਗੀ ਹੈ। ਤੁਹਾਡੇ ਕੋਲ ਮੈਟ੍ਰਿਕੂਲੇਸ਼ਨ ਲੈਵਲ ਤੱਕ 10ਵੀਂ ਪਾਸ ਹੋਣੀ ਚਾਹੀਦੀ ਹੈ। ਤੁਹਾਡਾ ਇੱਕ ਜਿਹੜਾ minimum speed 80 word per minute English shorthand ਤੇ 20 ਵਰਡ ਪਰ ਮਿੰਟ ਟਰਾਂਸਕ੍ਰਿਪਸ਼ਨ ਦਾ ਟੈਸਟ ਲਿਆ ਜਾਵੇਗਾ। ਏਜ ਜਿਹੜੀ ਹੈਗੀ ਜੀ 18 ਤੋਂ 37 ਸਾਲ ਰੱਖੀ ਹੈ ਤੇ ਏਜ ਰਿਲੈਕਸੇਸ਼ਨ ਤੁਹਾਨੂੰ ਅਕੋਰਡਿੰਗ ਟੂ ਰੂਲਸ ਮਿਲ ਜਾਵੇਗੀ। ਦੋਸਤੋ, ਜਿਹੜੇ ਚਾਹਵਾਨ ਕੈਂਡੀਡੇਟਸ ਹਨ, 14/5/2025 ਤੱਕ ਆਪਣੀਆਂ ਜਿਹੜੀਆਂ ਐਪਲੀਕੇਸ਼ਨਸ ਇਹਨਾਂ ਨੂੰ ਦੇ ਸਕਦੇ ਨੇ ਤੇ ਤੁਸੀਂ ਇਹਨਾਂ ਦੇ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਸਾਰਾ ਜਿਹੜਾ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਪੜ੍ਹ ਲੈਣਾ ਤੇ ਫਿਰ ਹੀ ਇਹਨਾਂ ਪੋਸਟਾਂ ਵਾਸਤੇ ਅਪਲਾਈ ਕਰਨਾ ਹੈ। ਤੋ ਇਹ ਸੀ ਪੰਜਾਬ ਦੇ ਵਿੱਚ ਆਈਆਂ ਨਵੀਆਂ ਪੋਸਟਾਂ ਬਾਰੇ ਜਾਣਕਾਰੀ ਅਤੇ ਇਸੇ ਤਰ੍ਹਾਂ ਹੋਰਨਾਂ ਜੌਬ ਸੰਬੰਧੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ ਇਸ ਚੈਨਲ ਨਾਲ ਲਗਾਤਾਰ ਜੁੜੇ ਰਹੋ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.